ਵਾਹਿਗੁਰੂ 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 ਵਾਹਿਗੁਰੂ।
ਵਰਤਨਹਾਰ ਨਾਨਕ ਏਕੋ ਪਸਰਿਆ ਦੂਜਾ ਕੈ ਆਪ ਹੈ ਆਪ ਸੁਨਹਾਰ ਆਪਣੇ ਕਾ ਵਿਸਤਾਰ ਜਗ ਲੋਕ ਸੁਖੀਏ ਪਰ ਲੋਕ ਸਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਸਾਸ ਮੰਗਲ ਕਰੋ ਆਨੰਦ ਗੁਣ ਗਾਵੋ ਪ੍ਰਭ ਪਰਮਾਨੰਦ। ਰਾਮ ਨਾਮ ਤਤ ਕਰੋ ਵਿਚਾਰ ਦੁਰਲਭ ਜੋਰ ਲਗ ਕੋ ਨਰ ਕੋ ਸੁਰਗ ਬਛਾਵ ਆਲ ਜਲ ਬਹਿ ਜਾਂਦਾ ਹਉਮੈ ਭਰਮ ਪੈ ਭਾਰ। ਕਾ ਬੇਤਾ ਨਾਨਕ ਸਭ ਸੁਖ ਕਾ ਜੇਤਾ ਜੀ ਜੰਤ ਸਭ ਤਾ ਕੇ ਹਾਥ ਦੀਨ ਦਿਆਲ ਨਾਥ ਕੋ ਨਾਥ। ਜਿਸ ਰਾਖੈ ਤਿਸ ਕੋ ਨਾ ਮਾਰੈ ਸੋ ਮਾ ਜਿਸ ਮਨਹੁ ਵਿਸਾਰੈ ਤਿਸ ਤਿਸ ਤੇ ਅਵਰ ਕਾ ਕੋ ਜਾਏ ਸਭ ਏਕ ਨਿਰੰਜਨ ਰਾਏ। ਜੀ ਕੀ ਜੁਗ ਜਾ ਕੈ ਸਭ ਹਾਥ ਅੰਤਰ ਵ ਜਹਨ ਸਾਥ ਗੁਣ ਧਿਆਨ ਬੇਅੰਤ ਅਪਾਰ ਨਾਨਕ ਸਦਾ ਬਲਿਹਾਰ। ਪੂਰਨ ਪੂਰਹਿ ਦਿਆਲ ਸਭ ਉਪਰ ਹੋਵਤ ਕਿਰਪਾਲ ਆਪਣੇ ਕਰ। ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣ ਆਈ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰਿ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ।
ਖੁਸ਼ੀ ਦੇ ਮੌਕੇ ਦੇ ਉੱਤੇ ਸੁਖਮਨੀ ਸਾਹਿਬ ਪਾਠ ਦਾ ਸਾਰੇ ਅਸੀਂ ਸਰਵਣ ਕਰ ਰਹੇ ਸੀ। ਪੈਨਸ਼ਨ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ ਵੱਲੋਂ ਨਵੇਂ ਤੁਹਾਡੇ ਸਾਰਿਆਂ ਦੇ ਅਸ਼ੀਰਵਾਦ ਦੇ ਨਾਲ ਔਰ ਸਾਨੂੰ ਮੁੜ ਕੇ ਪਿਛਲੇ ਸਾਲ ਜਿਨ੍ਹਾਂ ਨੇ ਬਹੁਤ ਹੀ ਸ਼ਾਨਦਾਰ ਸੇਵਾਵਾਂ ਨਿਭਾਈਆਂ ਹਨ, ਸੁਖਦੇਵ ਸ਼ਰਮਾ ਜੀ ਅਤੇ ਡਾਕਟਰ ਅਮਰਜੀਤ ਸਿੰਘ ਔਰਾਂ ਨੂੰ, ਸੁਖਦੇਵ ਸ਼ਰਮਾ ਜੀ ਨੂੰ ਪ੍ਰਧਾਨ ਜੁਝਾਰੂ ਸਾਡੇ ਦੋਨੇ ਆਗੂ ਨੇ ਔਰ ਡਾਕਟਰ ਅਮਰਜੀਤ ਸਿੰਘ ਜੀ ਨੂੰ ਦੁਬਾਰਾ ਜਿਹੜਾ ਮੁੜ ਕੇ ਹੈ ਉਹ ਜਨਰਲ ਸਕੱਤਰ ਦੇ ਪਦਵੀ ਦੇ ਉੱਤੇ ਵਿਰਾਜਮਾਨ ਕੀਤਾ। ਉਹਨਾਂ ਨੇ ਨਵੇਂ ਸੈਸ਼ਨ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਤੁਹਾਡੇ ਸਾਰਿਆਂ ਦਾ ਪਿਆਰ ਸਤਿਕਾਰ ਕਬੂਲਣ ਦੇ ਲਈ ਔਰ ਗੁਰਬਾਣੀ ਦਾ ਓਟ ਆਸਰਾ ਲੈਣ ਦੇ ਲਈ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ 'ਚ ਬੈਠੇ ਬਹੁਤ ਹੀ ਮੁਅੱਜ਼ਜ਼ ਸ਼ਖਸੀਅਤਾਂ ਔਰ ਮੇਰੇ ਪੈਨਸ਼ਨਰ ਸਾਥੀਓ, ਅੱਜ ਮੁੜ ਤੋਂ ਦੋ ਸਾਲਾਂ ਲਈ ਤੁਹਾਡੇ ਸਭ ਦੇ ਆਸ਼ੀਰਵਾਦ ਨਾਲ, ਸਹਿਯੋਗ ਨਾਲ ਅਸੀਂ ਨਵੀਂ ਜਿਹੜੀ ਟੀਮ ਤੁਸੀਂ ਸਾਨੂੰ ਚੁਣ ਚੁਣਿਆ ਪਿਛਲੇ ਦਿਨਾਂ ਦੇ ਵਿੱਚ ਸਰਬਸੰਮਤੀ ਨਾਲ, ਉਹ ਆਪਣਾ ਕੰਮਕਾਰ ਸ਼ੁਰੂ ਕਰੂਗੀ। ਇਸ ਮੌਕੇ ਜਿੱਥੇ ਨਾਮਜ਼ਦਗੀਆਂ ਮੌਕੇ ਤੁਸੀਂ ਸਾਨੂੰ ਸਹਿਯੋਗ ਦਿੱਤਾ ਤੇ ਫਿਰ ਸਰਬਸੰਮਤੀ ਕਰਕੇ ਸਾਡਾ ਮਾਣ ਵਧਾਇਆ, ਮੈਂ ਸਮਝਦਾ ਵੀ ਪਿਛਲੇ ਸਾਲਾਂ ਦੇ ਵਿੱਚ ਜਿਹੜੇ ਕੀਤੇ ਕੰਮ ਨੇ, ਅਸੀਂ ਉਹਨਾਂ ਨੂੰ ਜੇ ਡਬਲ ਨਹੀਂ ਤਾਂ ਘੱਟੋ ਘੱਟ ਡੇਢਾ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਬਹੁਤਾ ਸਮਾਂ ਮੈਂ ਲੈਣਾ ਨਹੀਂ, ਕਿਉਂਕਿ ਬਹੁਤ ਰੁਝੇਵਿਆਂ ਦਾ ਦਿਨ ਆ, ਸਾਰਿਆਂ ਨੇ ਘਰੇ ਜਾਣਾ ਆਪਦੇ ਕੰਮਾਂ ਤੇ। ਪਿਛਲੇ ਸਮਿਆਂ ਦੇ ਵਿੱਚ ਅਸੀਂ ਜਦੋਂ ਇੱਥੇ ਪਹੁੰਚੇ ਸੀ, ਜਦੋਂ ਤੁਹਾਡੀ ਸਾਡੇ ਤੇ ਮਿਹਰ ਹੋਈ ਸੀ, ਤਾਂ ਇੱਥੇ ਅਸੀਂ ਵੇਖਿਆ ਸੀ ਵੀ ਪਾਣੀ ਦਾ ਕੋਈ ਪ੍ਰਬੰਧ ਨਹੀਂ ਸੀ। ਸਾਡੀ ਆਗੂ ਟੀਮ ਨੇ ਆਪਣੇ ਪੱਲਿਓਂ ਪਾਣੀ ਦਾ ਪ੍ਰਬੰਧ ਕੀਤਾ, ਜਿਹਦਾ ਅਸੀਂ ਹੁਣ ਤੱਕ ਸਾਰੇ ਆਨੰਦ ਮਾਣ ਰਹੇ ਹਾਂ, ਪਾਣੀ ਦੀ ਟੈਂਕੀ ਤੇ ਸਮਰਸੀਬਲ, ਤੇ ਨਾਲ ਹੀ ਚਾਲੀ ਹਜ਼ਾਰ ਰੁਪਏ ਦਾ ਬਾਥਰੂਮ ਅਸੀਂ ਤਿਆਰ ਕਰਵਾਇਆ ਤਾਂ ਕਿ ਥੋੜ੍ਹੀ ਸਫਾਈ ਦਾ ਵੀ ਉੱਥੇ ਪ੍ਰਬੰਧ ਵਧੀਆ ਰਹੇ। ਵੀਹ ਕੁਰਸੀਆਂ ਫਿਰ ਅਸੀਂ ਆਪਣੇ ਪੱਲਿਓਂ ਪੈਸੇ ਇਕੱਠੇ ਕਰਕੇ ਸਾਰੇ ਸਾਥੀਆਂ ਨੇ ਵੀਹ ਕੁਰਸੀਆਂ ਲਿਆਂਦੀਆਂ ਇੱਥੇ, ਤੇ ਪਚਵੰਜਾ ਹਜ਼ਾਰ ਰੁਪਏ ਦੀ ਲਾਗਤ ਨਾਲ ਮੈਡੀਕਲ ਕੈਂਪ ਲਵਾਇਆ, ਜਿਹਦੇ ਵਿੱਚ ਸਾਨੂੰ ਪੈਸੇ ਬਚ ਗਏ ਸੀ, ਉਹ ਵੀ ਅਸੀਂ ਆਪਣੇ ਕੋਲੋਂ ਹੀ ਕੀਤਾ ਸਾਰੇ ਸਾਥੀਆਂ ਨਾਲ ਮਿਲ ਕੇ। ਦੋ ਸਾਲਾਨਾ ਫੰਕਸ਼ਨ ਜਿਹੜੇ ਬਹੁਤ ਬਿਹਤਰੀਨ ਢੰਗ ਨਾਲ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਨੇਪਰੇ ਚਾੜ੍ਹੇ ਨੇ। ਔਰ ਪਹਿਲੀ ਵਾਰੀ ਹੋਇਆ ਵੀ ਅਸੀਂ ਜਥੇਬੰਦੀ ਦਾ ਕੈਲੰਡਰ ਤੁਹਾਡੇ ਸਹਿਯੋਗ ਨਾਲ ਛਾਪਣ ਦੇ ਵਿੱਚ ਕਾਮਯਾਬ ਹੋਏ। ਇੱਕ ਗੱਲ ਦਾ ਅਸੀਂ ਕੋਈ ਮਾਣ ਨਹੀਂ ਕਰਦੇ, ਪਰ ਦਾਅਵੇ ਨਾਲ ਕਹਿੰਦੇ ਹਾਂ ਵੀ ਕਿਸੇ ਵੀ ਪੈਨਸ਼ਨਰ ਦਾ ਕੋਈ ਕੰਮ ਅਸੀਂ ਰੁਕਣ ਨਹੀਂ ਦਿੱਤਾ। ਜਿਹੜਾ ਸਾਡੇ ਤੱਕ ਪਹੁੰਚ ਕੀਤੀ ਹੈ ਜਿਹਨੇ, ਉਹਦਾ ਕੰਮ ਅਸੀਂ ਸੌ ਪਰਸੈਂਟ ਕਰਾਉਣ ਦੀ ਕੋਸ਼ਿਸ਼ ਕੀਤੀ ਆ। ਅਰੇ ਵਾਅਦਾ ਅਗਲੇ ਸਾਲਾਂ ਲਈ ਵੀ ਆ ਕਿ ਕੋਈ ਵੀ ਪੈਨਸ਼ਨਰ।